ਸਾਉਣ ਦਾ ਮਹੀਨਾ ਆ ਗਿਆ ਵੇ, ਗੇੜਾ ਮਾਰ ਜਾ ਵਲੈਤ ਵਿੱਚੋਂ ਆ ਕੇ। ਕੋਠੇ ਜਦੋਂ ਕਾਂ ਬੋਲਦਾ, ਮੁੜ ਆਉਂਦੀ ਆਂ ਬਰੂਹਾਂ ਵਿੱਚੋਂ ਜਾ ਕੇ। ਸਾਉਣ ਦਾ ਮਹੀਨਾ ਆ ਗਿਆ। ਫੋਨ ਭਾਵੇਂ ਨਿੱਤ ਕਰਦਾ, ਪਰ ਫੋਨ ਤੇ ਹੁੰਦੀ ਨੀ ਗੱਲ ਬਾਹਲੀ। ਮੇਵਾ ਹੁੰਦਾ ਰੁੱਤ ਰੁੱਤ ਦਾ, ਖੀਰ ਧਰਾਂਗੇ ਬਦਾਮਾਂ ਵਾਲੀ। ਮਿੱਠੀਆਂ ਖਵਾਊਂ ਰੋਟੀਆਂ ਵੇ, ਚੰਨਾ ਖੰਡ ਦਾ ਪਲੇਥਣ ਲਾ ਕੇ। ਸਾਉਣ ਦਾ ਮਹੀਨਾ ਆ ਗਿਆ। ਨਿੱਕਾ ਨਿੱਕਾ ਮੀਂਹ ਵਰਦਾ, ਨਾਲੇ ਠੰਡੀ ਠੰਡੀ ਵਗਦੀ ਹਵਾ ਵੇ। ਤੇਰੀਆਂ ਉਡੀਕਾਂ ਸੋਹਣਿਆ, ਮੇਰੇ ਨੀਂਦ ਨਾ ਅੱਖਾਂ ਦੇ ਵਿੱਚ ਆਵੇ। ਇਸ ਗੱਲੋਂ ਰਵਾਂ ਝੂਰਦੀ ਵੇ, ਰੱਖ ਲਿਆ ਨਾ ਪਟਾਰੀ ਵਿੱਚ ਪਾ ਕੇ। ਸਾਉਣ ਦਾ ਮਹੀਨਾ ਆ ਗਿਆ। ਕਦੀ ਵੀ ਨਾ ਘਰੋਂ ਤੋਰਦੀ, ਪਤਾ ਹੁੰਦਾ ਜੇ ਵਿਛੋੜਾ ਕੀ ਬਲਾ ਵੇ। ਪੱਠੇ ਪਾਵੇ ਸੋਹਣਾ ਚੰਦਰਾ, ਜਿਹੜਾ ਪਾਏ ਤਾਂ ਕੰਨਾਂ ਨੂੰ ਖਾਵੇ। ਬੇਬੇ ਨਿੱਤ ਰਵੇ ਘੂਰਦੀ ਵੇ, ਗੱਲਾਂ ਕਰਦੀ ਜਠਾਣੀ ਲਾ ਲਾ ਕੇ। ਸਾਉਣ ਦਾ ਮਹੀਨਾ ਆ ਗਿਆ ਵੇ, ਗੇੜਾ ਮਾਰ ਜਾ ਵਲੈਤ ਵਿੱਚੋਂ ਆ ਕੇ। ਸਾਉਣ ਦਾ ਮਹੀਨਾ ਆ ਗਿਆ। ਇੱਕ ਗੱਲ ਮੁੱਕਦੀ ਕਰਾਂ, ਪੌਂਡਾਂ ਡਾਲਰਾਂ ਨਹੀਂ ਚਿੱਤ ਪਰਚਾਉਣਾ। ਰੰਗ ਪਾ ਕੇ ਵੱਟਾਂ ਸੇਵੀਆਂ, ਲਾਲੀ ਦੱਸ ਦੇ ਫਲਾਈਟ ਕਿਹੜੀ ਆਉਣਾ। ਲੈ ਆਊਂ ਕਰਤਾਰਪੁਰ ਤੋਂ ਵੇ, ਗੱਡੀ ਏਅਰਪੋਰਟ ਸਾਲਮ ਕਰਾ ਕੇ। ਸਾਉਣ ਦਾ ਮਹੀਨਾ ਆ ਗਿਆ ਵੇ, ਗੇੜਾ ਮਾਰ ਜਾ ਵਲੈਤ ਵਿੱਚੋਂ ਆ ਕੇ। ਕੋਠੇ ਜਦੋਂ ਕਾਂ ਬੋਲਦਾ ਵੇ, ਮੁੜ ਆਉਂਦੀ ਆਂ ਬਰੂਹਾਂ ਵਿੱਚੋਂ ਜਾ ਕੇ। ਸਾਉਣ ਦਾ ਮਹੀਨਾ ਆ ਗਿਆ।
ਬਹੁਤ ਬਹੁਤ ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਅੱਜ ਦਾ ਇਹ ਬਹੁਤ ਹੀ ਪਿਆਰਾ ਜਿਹਾ ਗੀਤ? ਇਹ ਕਿਤਾਬ ਵਾਵਰੋਲਿਆਂ ਦੇ ਦਰਮਿਆਨ laalikartaepuriji ਵੱਲੋਂ ਲਿਖੀ ਗਈ ਹੈ ਤੇ ਉਹਨਾਂ ਦੇ ਵਿੱਚੋਂ ਇਹ ਮੈਂ ਗੀਤ ਗਾਇਆ ਹੈ। ਬਹੁਤ ਹੀ ਪਿਆਰਾ ਗੀਤ ਸਰ ਨੇ ਲਿਖਿਆ ਹੋਇਆ ਹੈ ਤੇ ਮੈਂ ਤੁਹਾਡੇ ਸਭ ਨਾਲ ਸਾਂਝਾ ਕਰ ਰਹੀ ਹਾਂ। ਤੇ ਤੁਹਾਨੂੰ ਕਿਵੇਂ ਦਾ ਲੱਗਾ, ਆਪਣੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਤਿਕਾਰ ਬਣਾਈ ਰੱਖਣਾ। ਧੰਨਵਾਦ।